ਬਾਹਰ ਖੋਲ ਲਾ ਹਰਮੀਤ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੀ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਕੱਬਰ ਵੱਛਾ ਤੇ ਜ਼ਿਲ੍ਹੇ ਦੀ ਗੱਲ ਕਰ ਲਈਏ ਤਾਂ ਸੱਜਣੋ ਫਿਰੋਜ਼ਪੁਰ ਆ ਜਾਂਦਾ। ਤੇ ਤੁਹਾਨੂੰ ਝੋਟੀ ਦਾ ਵੀਡੀਓ ਦੇ ਵਿੱਚ ਇੱਕ ਹੀ ਵਿਖਾਉਣ ਲੱਗੇ ਆ, ਤੇ ਪਰ ਜਿਵੇਂ ਕਹਿ ਦਈਏ ਨਾ ਵੀ ਮੋਹਰਾਂ ਦਾ ਨਗੀਨਾ ਤੇ ਉਹ ਦੋ ਰਿਆਂ ਨਹੀਂ।
ਉਹ ਪੁੱਤ
ਟੌਪ ਦੀ ਝੋਟੀ ਆਈ ਆ ਕੱਬਰ ਵੱਛੇ ਨਗਰ ਦੇ ਵਿੱਚ ਫੌਜੀ ਸਾਹਿਬ ਕੋਲੇ, ਤੇ ਸੋਚਿਆ ਤੁਹਾਡੇ ਨਾਲ ਵੀਡੀਓ ਸਾਂਝੀ ਕਰ ਦਈਏ ਵੀ ਜੇ ਕਿਸੇ ਭੈਣ ਭਰਾ ਦੇ ਇਹਦਾ ਆਂਜਲ ਹੋਇਆ ਤਾਂ ਪਹੁੰਚਦੀ ਕਰ ਦਾਂਗੇ, ਤੇ ਨਹੀਂ ਗੱਲਾਂ ਬਾਤਾਂ ਹੋਈਆਂ ਇਹ ਸੂਈ ਝੋਟੀ ਦੀ ਵੀ ਤੁਹਾਨੂੰ ਡਿਟੇਲ ਵੀਡੀਓ ਸਾਰੀ ਵਿਖਾਵਾਂਗੇ ਫਿਰ, ਕਿਰਪਾ ਕਰੇ ਗੁਰੂ। ਤੇ ਮੰਨ ਲਓ ਵੀ ਨਾ ਇਹਦੀ ਸਿਫਤ ਆਪਾਂ ਕਰਦੇ ਨਹੀਂ ਚੰਗੇ ਲੱਗਦੇ, ਆਪਦੀ ਸਿਫਤ ਆਪ ਹੀ ਕੈਮਰੇ 'ਚ ਕਰਦੀ ਆ। ਬੜੀ ਸ਼ਾਨਦਾਰ ਝੋਟੀ ਲੱਗੇ ਆ ਵਿਖਾਉਣ ਤੁਹਾਨੂੰ, ਤੇ ਵੇਖ ਕੇ ਆ ਕੇ ਤਸੱਲੀ ਕਰਕੇ ਖਰੀਦਦਾਰੀ ਕਰ ਲਿਓ। ਧੰਨਵਾਦ ਤੁਹਾਡਾ, ਜੁੜਿਓ ਐਂਡ ਤੱਕ। ਜੇ ਮੋਹਰਾ ਦੀ ਝੋਟੀ ਚੰਗੀ ਭਾਲਦੇ ਸੀ ਤਾਂ ਨੰਬਰ ਫੌਜੀ ਸਾਹਿਬ ਦਾ ਸਕਰੀਨ ਤੇ ਚੱਲੀ ਜਾਂਦਾ। ਫੌਜੀ ਸਾਹਿਬ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਕੁਲਦੀਪ ਵੀਰ, Sandhu Dairy Farm ਦੇਖਣਾ ਸਾਰੇ ਭੈਣਾਂ ਭਾਈਆਂ ਨੂੰ ਸਤਿ ਸ਼੍ਰੀ ਅਕਾਲ।
ਹਾਂਜੀ
ਵਾਹਿਗੁਰੂ ਮਿਹਰ ਕਰੇ, ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਜਿਨ੍ਹਾਂ ਦੇ ਸਦਕਾ ਆਪਾਂ ਇੰਨੇ ਚੱਲ ਰਹੇ ਹੈਗੇ ਆ ਤੇ ਉਹਨਾਂ ਦੀ ਬਦੌਲਤ ਹੀ ਆਪਾਂ ਵਪਾਰ ਦਾ ਕੰਮ ਕੀਤਾ ਹੈਗਾ, ਬਾਕੀ ਉਹਨਾਂ ਦੇ ਪਿਆਰ ਸਦਕਾ ਹੀ ਆ।
ਸਹੀ, ਹਾਂਜੀ ਹਾਂ, ਪਿਆਰ ਸਦਕਾ। ਤੇ ਬਾਕੀ ਆਪਾਂ ਜਾਨਵਰ ਕੋਸ਼ਿਸ਼ ਹੁੰਦੀ ਵੀ ਇੱਕ ਅੱਧਾ ਲਿਆ ਕੇ ਵੱਧ ਤੋਂ ਵੱਧ ਦੋ ਤੇ ਸੇਲ ਕਰਕੇ ਤੇ ਚੰਗੇ ਲਿਆਉਣੇ ਤੇ ਚੰਗੇ ਹੀ ਦੇ ਦੇਣੇ।
ਜਾਨਵਰ ਹਾਂ ਵੱਧ ਤੋਂ ਵੱਧ ਦੋ ਪਸ਼ੂ ਤੇ ਦੋ ਸੀਗੇ ਕੁਲਦੀਪ ਵੀਰ, ਇੱਕ ਤੋਕੜ ਸੀਗੀ ਬੂਰੀ ਨੀਲੀ ਰਾਵੀ ਦੀ, ਉਹ ਆਪਣੇ ਆਉਣ ਤੋਂ ਪਹਿਲਾਂ ਚਲੀ ਗਈ ਹੈਗੀ ਆ।
ਹਾਂਜੀ ਠੀਕ ਆ, ਉਹ ਚਲੀ ਗਈ, ਇਹ ਵੀ ਲੇਟ ਹੋ ਗਏ ਹੁਣ, ਜਮਾਂ ਦਿਨ ਦਾ ਛਪਾ ਹੋ ਗਿਆ ਹਨਾ।
ਹਾਂ, ਇਹ ਵੀ ਦਿਨ ਦਾ ਛਪਾ ਹੋ ਗਿਆ ਹੈਗਾ, ਪਰ ਦਰਾਇਆ ਕੋਈ ਨਹੀਂ ਇਹਦੇ ਵਿੱਚ ਹੈਗਾ ਜੀ, ਇੱਕ ਰੰਗ ਕਾਲੀ ਆ।
ਹਾਂਜੀ ਹਾਂ
ਆਈ ਆਪਣੀ ਲਿਹਾਜ਼ ਦੇ ਵਿੱਚੋਂ ਆ, ਮੁਕਤਸਰ ਏਰੀਏ ਦੀ ਝੋਟੀ ਆ।
ਠੀਕ ਆ, ਠੀਕ ਆ,
ਮੁਕਤਸਰ ਏਰੀਏ ਦੇ ਵਿੱਚ ਪਿੰਡ ਭੁੱਲਰ ਪੈਂਦਾ, ਮੁਕਤਸਰ ਤੋਂ ਦਸ ਕਿਲੋਮੀਟਰ ਬਠਿੰਡੇ ਰੋਡ ਦੇ ਉੱਤੇ।
ਠੀਕ। ਆਓ ਆਪਾਂ ਨੂੰ ਕੋਈ ਸ਼ੰਕਾ ਹੀ ਨਹੀਂ ਯਾਰ, ਅਗਲਾ ਭਾਵੇਂ ਤਸੱਲੀਆਂ ਕਰੀ ਜਾਵੇ।
ਤਸੱਲੀਆਂ ਅਗਲੇ ਦੇ ਘਰੋਂ ਵੀ ਕਰਾ ਦਾਂਗੇ ਆਪਾਂ, ਇੰਨੀ ਕੁ ਹੈਗਾ।
ਠੀਕ ਆ, ਓਕੇ। ਤੇ ਸੂਆ ਕਿਹੜਾ ਸੁੰਦੀ ਆ?
ਸੂਆ ਦੂਸਰਾ ਸੂ ਰਹੀ ਆ, ਛੇ ਛਿੱਗੀ ਕਹਿਣਾ ਛਿੱਗੀ ਮੰਨ ਲਏ ਅਗਲਾ, ਜਵਾਨ ਜਵਾਨੀ ਮੰਨ ਲਏ ਜਵਾਨ ਮੰਨ ਲਏ।
ਓਕੇ ਹਾਂ ਠੀਕ ਆ,
ਛਿੱਗ ਦੇ ਪੂਰੇ ਕਰ ਗਈ, ਜਵਾਨੀ ਵਾਲੇ ਪੂਰੇ ਕਰਦੀ ਪਈ ਆ,
ਠੀਕ ਆ। ਛੱਗ ਦੇ ਦੰਦ ਪੂਰੇ ਕਰ ਗਈ ਆ, ਸੂਆ ਦੂਜਾ।
ਤੇ ਜਵਾਨੀ ਵਾਲੇ ਸੂਆ ਦੂਸਰਾ।
ਤੇ ਦਿਨ ਕਿੰਨੀ ਤਰੀਕ ਨੂੰ ਪੂਰੇ ਆਂਦੇ ਆ?
ਮਾਲਕਾਂ ਦੇ ਦੱਸਣ ਮੁਤਾਬਕ ਇੱਕੀ ਤਰੀਕ ਨੂੰ ਦਿਨ ਪੂਰੇ ਆਏ ਇਹਦੇ।
ਇੱਕੀ ਤਰੀਕ ਨੂੰ ਦਿਨ ਪੂਰੇ ਆ, ਤੇ ਅੱਜ ਤੇਰਾਂ ਤਰੀਕ ਹੋ ਗਈ ਹਨਾ, ਹਜੇ ਹਫਤਾ ਦਸ ਦਿਨ ਨਹੀਂ ਸੁੰਦੀ
ਹਾਂਜੀ, ਦਿਨ ਅੱਠ ਪਏ ਆ। ਨਹੀਂ ਸੁਣਦੇ ਹਜੇ ਢਿੱਲੀ ਹੋਈ ਕਿਸੇ ਪਾਸੇ ਵੀ ਝੋਟੀ, ਕਿਸੇ ਪਾਸੇ ਵੀ ਢਲੀ ਨਹੀਂ ਹੈ ਨਾ।
ਹਨਾ। ਹਾਂ, ਤੇ ਬਾਕੀ ਜੇ ਕਹਿ ਦਈਏ ਵੀ ਮੋਹਰਾ ਦਾ ਨਗੀਨਾ ਤੇ ਐ ਕੋਈ ਆ ਕੇ ਐ ਤਾਂ ਨਹੀਂ ਕਹਿ ਸਕਦਾ ਵੀ ਤੁਸੀਂ ਗਲਤ ਕਿਹਾ।
ਬਾਕੀ ਜੈਲੀ ਵੀ ਬਹੁਤ ਜ਼ਿਆਦਾ ਕੁਲਦੀਪ ਵੀਰ।
ਅੱਛਾ,
ਹਾਂ, ਇਹ ਥੋੜਾ ਉੱਪਰਾ ਕਰਕੇ ਜ਼ਰੂਰ ਆ, ਉੱਥੇ ਉਹਨਾਂ ਦੇ ਆਪਾਂ ਚੋਈ ਹੈ ਖਿੱਚੀ ਹੈਗੀ ਥਣਾਂ ਤੋਂ, ਬਾਕੀ ਮਾੜਾ ਜਿਹਾ ਥਾਪੀ ਮਾਰ ਕੇ ਆਏ ਬਸ ਆਰਾਮ ਨਾਲ।
ਹਾਂ, ਥਾਪੀ ਮਾਰ ਕੇ। ਠੀਕ ਆ, ਓਕੇ।
ਮਹੀਨਾ ਵੀ ਡੇਢ ਹੀ ਛੱਡੀ ਆ,
ਤੇ ਦੂਜਾ ਹੁਣ ਥਣਾ ਥੁਣਾ ਲੋ ਟੱਪ ਕੇ ਓਕੇ ਜਮਾ, ਭਾਰ ਪੂਰੇ ਲਿਓ ਆ, ਗਰੰਟੀ ਵਾਲੀ ਗੱਲ ਹੀ।
ਬਿਲਕੁਲ ਓਕੇ, ਪੂਰੀ ਫੁੱਲ ਗਾਰੰਟੀ ਆਪਣੀ।
ਠੀਕ ਆ,
ਹਾਂ, ਬਾਕੀ ਕਹਿੰਦੇ ਉਹਨਾਂ ਦੀ ਸੇਵਾ ਆਪਣੇ ਆਪ ਝੋਟੀ ਦੱਸਦੀ, ਆਪਾਂ ਨਹੀਂ ਕਹਿੰਦੇ, ਆਪਾਂ ਦੋ ਦਿਨ ਦੇ ਵਿੱਚ ਇਹੋ ਸੇਵਾ ਕਰ ਲਾਂਗੇ ਅਗਲੇ ਦੀ।
ਹਾਂ, ਵਾਕਿਆ ਹੀ
ਪੰਜ ਛੇ ਕਿਲੋ ਤਾਂ ਕਹਿੰਦੇ ਘਿਓ ਹੀ ਚਾਰਤਾ ਸੀ।
ਕਿਆ ਬਾਤ ਆ ਯਾਰ, ਬਹੁਤ ਚੰਗੀ ਸੰਭਾਈ ਕੀਤੀ ਆ।
ਹੂੰ, ਪਰ ਭਾਈ ਧੰਨਵਾਦ ਉਹਨਾਂ ਦਾ, ਇੰਨਾ ਹੀਰਾ ਸਾਂਭ ਕੇ ਦਿੱਤਾ ਹੈਗਾ।
ਉਹਨਾਂ ਦਾ ਵੀ ਧੰਨਵਾਦ ਬਣਦਾ ਹਨਾ, ਜਿਨ੍ਹਾਂ ਨੇ ਐਡਾ ਹੀਰਾ ਪਾਲਿਆ, ਸਾਂਭ ਕੇ ਦਿੱਤਾ। ਫੌਜੀ ਸਾਹਿਬ ਤੋਰ ਕਰਾਓ ਚੈੱਕ ਇਹਦੀ, ਗੱਲਾਂ ਬਾਤਾਂ ਨਾਲ ਨਾਲ ਕਰੀ ਚੱਲਾਂਗੇ। ਲਓ ਵੀ ਸੱਜਣੋ, ਫੌਜੀ ਕਹਿੰਦਾ ਬਾਹਰ ਕੱਢ ਕੇ ਵਿਖਾਵਾਂਗੇ ਅੱਜ, ਕਹਿੰਦਾ ਮੇਲਿਆਂ ਵਾਲੀ ਕੱਟੀ ਆ ਤੇ ਕਹਿੰਦਾ ਅੱਜ ਐ ਵਿਖਾਈਏ ਤੋਰ ਕੇ। ਵੇਖੋ, ਬਾਕੀ ਜਿਵੇਂ ਕਹਿ ਦਿੰਦੇ ਆ ਨਾ ਵੀ ਆੜਤੀਆਂ ਦੇ ਸਿਰਹਾਣੇ ਵਰਗੀ ਤੇ ਚਾਰੇ ਪਾਸਿਓਂ ਇੱਕੋ ਜਿਹੀ ਆ, ਆੜਤੀਆਂ ਦੇ ਸਿਰਹਾਣੇ ਵਰਗੀ ਆ। ਇਹ ਆਹ ਵੇਖੋ ਸੱਜਣੋ, ਬਾਕੀ ਐ ਨਹੀਂ ਗੱਲ ਜਿਵੇਂ ਦੱਸਿਆ ਨਾ ਤੁਹਾਨੂੰ ਫੌਜੀ ਸਾਹਿਬ ਨੇ ਵੀ ਵੀ ਮੰਨ ਲਓ ਵੀ ਜਿੱਧਰ ਨੂੰ ਮਰਜ਼ੀ ਲੈ ਜਾਓ ਐਡੀ ਜੈਲੀ ਆ, ਤੇ ਉਹ ਗੱਲ ਵੀ ਇਹਦੇ ਤੇ ਢੁੱਕਦੀ ਪਈ ਆ, ਕਿਉਂਕਿ ਹੁਣ ਸੜਕ ਤੇ ਤੋਰ ਕੇ ਵਿਖਾਈ ਜਾਂਦੇ ਆ ਤੁਹਾਨੂੰ। ਆਹ ਵੇਖੋ, ਮਿਰਜੇ ਕੇ ਤੋਂ ਮੁੱਦ ਗਈ, ਕਿਆ ਬਾਤ ਆ, ਬੋਰਡ ਵੀ ਆ ਗਿਆ। ਲੈ ਚਲੋ ਫੌਜੀ ਸਾਹਿਬ, ਵੇਖੋ ਸੱਜਣੋ, ਹੈ ਨਾ ਗੁਣਾਂ ਦੀ ਗੁਥਲੀ। ਰੂਹ ਖੁਸ਼ ਹੋਈ ਆ ਸੱਜਣੋ ਵੇਖ ਕੇ, ਤੇ ਤੁਹਾਡੀ ਵੀ ਰੂਹ ਖੁਸ਼ ਹੋਊਗੀ, ਦਰਸ਼ਨੀ ਚੀਜ਼ ਆ। ਇਹ ਨਾ ਕਿਉਂ ਸਿਫਤ ਕੀਤੀ ਇਹਦੀ, ਕਰਮ ਵਾਲੀ ਦੀ ਸਿਫਤ ਕਰਨੀ ਬਣਦੀ ਆ ਯਾਰ। ਹੀਰਾ ਝੋਟੀ ਆ ਫੌਜੀ ਸਾਹਿਬ ਕੋਲੇ। ਬਾਕੀ ਕੀਮਤ ਚੰਗੀ ਤੇ ਸੱਜਣੋ ਇਹ ਜੇ ਨਗੀਨੇ ਮਿਲਨੇ ਆ। ਜੇ ਗੱਲ ਕਰੀਏ ਹਨਾ ਵੀ ਐਡੇ ਟੌਪ ਦੀਆਂ ਚੀਜ਼ਾਂ ਆਪਾਂ ਜੇ ਸ਼ੌਂਕ ਰੱਖਦੇ ਆ ਖਰੀਦਣ ਦਾ, ਤੇ ਥੋੜਾ ਜਿਹਾ ਫਿਰ ਪੈਸੇ ਤਾਂ ਖਰਚ ਹੁੰਦੇ ਹੀ ਆ। ਵੇਖੋ ਕੱਟੀ ਕੱਟੀ ਆ। ਤੇ ਫੌਜੀ ਸਾਹਿਬ ਇਹਦਾ ਰੇਟ ਕੀ ਕਰਾਂਗੇ?
ਰੇਟ ਕੁਲਦੀਪ ਵੀਰੇ ਆਉਂ ਆ, ਹਜੇ ਦਸ ਦਿਨ ਦੀ ਕੱਚੀ ਆ ਮੱਝ।
ਠੀਕ ਆ,
ਜੇ ਅੱਜ ਰੇਟ ਕਰਦੇ ਆ, ਕੱਲ ਨੂੰ ਆਪਾਂ ਚਵਾ ਕੇ ਵੇਚਦੇ ਆ, ਅਗਲੇ ਨੇ ਕਹਿਣਾ ਯਾਰ ਫੌਜੀ ਸਾਹਿਬ ਉਸ ਦਿਨ ਤੇ ਰੇਟ ਇਹ ਕਰ ਰਹੇ ਸੀਗੇ, ਕਿਉਂਕਿ ਸਭਾਈ ਤੇ ਕਰਮ ਵਾਲੀ ਦੇ ਉੱਤੇ ਹੀ ਪੈਣੀ ਹੈਗੀ ਆ ਜਿਹੜੀ ਸਾਂਭੀ ਆ।
ਠੀਕ ਆ, ਹਾਂ ਹਾਂ,
ਰੇਟ ਆਪਾਂ ਫੋਨ ਦੇ ਉੱਤੇ ਹੀ ਕਰਾਂਗੇ ਇਹਦਾ,
ਓਕੇ। ਇਹਦੀ ਜਿਹੜੀ ਅੱਜ ਦੀ ਡਿਮਾਂਡ ਉਹ ਆਪਾਂ ਫੋਨ ਤੇ ਕਰਾਂਗੇ, ਜੇ ਤਾਂ ਵੈਗੀ ਕੀ ਕਹਿਣਾ ਨਹੀਂ, ਆਪਾਂ ਚਵਾਈ ਵੀ ਵਿਖਾਵਾਂਗੇ।
ਫੋਨ ਤੇ ਕਰਾਂਗੇ, ਪਰ ਹਾਂ ਨਹੀਂ ਲਾਈਵ ਚਵਾਵਾਂਗੇ ਆਪਾਂ ਝੋਟੀ।
ਠੀਕ ਆ। ਦੁੱਧ ਇਹਦਾ ਫਿਰ ਰਿਕਾਰਡ ਕੀ ਦੱਸਿਆ ਪਿਛਲੇ ਸੂਏ ਦਾ?
ਮਾਲਕਾਂ ਨੇ ਚੌਦਾਂ ਲੀਟਰ ਪਹਿਲੇ ਸੂਏ ਚੋਇਆ ਹੋਇਆ ਹੈਗਾ।
ਇੰਨਾ ਕੁ ਤਾਂ ਦਿੱਤਾ ਵੀ ਹੋਊਗਾ।
ਬਾਕੀ ਝੋਟੀ ਆਪਣੇ ਆਪ ਦੱਸਦੀ ਹੈਗੀ, ਆਪਾਂ ਕੋਈ ਵੀਹ ਬਾਈ ਨਹੀਂ ਕਹਿੰਦੇ ਹੈਗੇ ਦਿੱਤਾ।
ਹਾਂ, ਆਪਣੇ ਕਹਿਣ ਦੀ ਤਾਂ, ਹਾਂ ਕਹਿਣ ਦੀ ਵੀ ਨਹੀਂ ਲੋੜ ਹਨਾ, ਵੀ ਨਾਮ ਹੀ ਦੱਸੀਏ ਤਾਂ ਤਾਂ ਵੀ ਅਗਲਾ ਮੰਨੂ
ਹਾਂ, ਵੀਹ ਬਾਈ ਕਹਿ ਆਪਣੇ ਆਪ ਮੰਨੂਗਾ। ਝੋਟੀ ਇੰਨੀ ਝੋਟੀ ਨੂੰ ਚੌਦਾਂ ਲੀਟਰ ਕਹਿੰਦਾ ਵੀ ਕੀ ਹੈ ਪਹਿਲੇ ਸੂਏ।
ਨਹੀਂ ਕਹਿੰਦਾ, ਕੋਈ ਸ਼ੱਕ ਨਹੀਂ। ਸੱਜਣੋ ਕਰੋ ਹਾਂ ਚੈੱਕ, ਜੇ ਕਹਿ ਦਈਏ ਨਾ ਵੀ ਐਨ ਕਰਮਾਂ ਵਾਲੀ। ਫੌਜੀ ਸਾਹਿਬ ਕਰਿਓ ਇਧਰੋਂ ਆ ਕੇ ਪਿੱਛੋਂ ਆਉਣ ਨੂੰ ਇੱਕ ਵਾਰੀ ਫੇਰ।
ਬਾਕੀ ਮੁੱਲ ਜਾਇਜ਼ ਹੋਊਗਾ, ਇੰਨਾ ਜ਼ਿਆਦਾ ਵੀ ਨਹੀਂ ਫੋਨ ਦੇ ਉੱਤੇ ਕਰਨਾ ਆਪਾਂ ਜੇ ਕਹਿ ਦਈਏ।
ਆਹੋ, ਵੀ ਤਿੰਨ ਸਾਢੇ ਤਿੰਨ ਨਹੀਂ ਹੋਊਗਾ, ਦੋ ਵੀ ਨਹੀਂ ਹੋਊਗਾ, ਦੋ ਤੋਂ ਵੀ ਠਾਂ ਹੀ ਹੋਊਗਾ।
ਹਾਂ, ਦੋ ਵੀ ਨਹੀਂ ਹੋਊਗਾ। ਹਾਂ, ਦੋ ਤੋਂ ਵੀ ਅੰਦਰ ਰਹੂਗਾ।
ਓਕੇ, ਧੰਨਵਾਦ ਫੌਜੀ ਸਾਹਿਬ ਤੁਹਾਡਾ ਬਹੁਤ ਬਹੁਤ।